ਜਾਪਾਨ ਦੇ ਵਿੱਚ ਅਸੀਂ ਗਏ, ਹੋਟਲ ਦੀ ਵਿੰਡੋ ਦੇ ਵਿੱਚੋਂ ਮੈਂ ਆਵਾਜਾਈ ਦੇ ਸਾਰੇ ਸਾਧਨ ਦੇਖੇ ਜੀ ਇੱਕ ਵਿੰਡੋ ਚੋਂ। ਨੀਚੇ ਪੁਲ ਦੇ ਜਿਹੜੇ ਪੈਡਿਸਟਰੀਅਨ ਦਾ ਬਣਿਆ ਹੋਇਆ ਸੀ ਪੈਦਲ ਤੁਰਨ ਵਾਸਤੇ, ਲੋਕ ਪੈਦਲ ਤੁਰੇ ਜਾ ਰਹੇ ਸੀ, ਵਿੱਚ ਉਹਨਾਂ ਦੇ ਸਾਈਕਲ ਤੇ ਵੀ ਜਾ ਰਹੇ ਸੀ, ਨਾਲ ਕਾਰਾਂ ਜਾ ਰਹੀਆਂ ਸੀ ਸੜਕ ਤੇ, ਉਹਦੇ ਪੁਲ ਦੇ ਨੀਚੋਂ ਦੀ ਨਦੀ ਜਾ ਰਹੀ ਸੀ, ਉਹਦੇ ਚ ਕਿਸ਼ਤੀ ਤੇ ਜਾ ਰਹੇ ਸੀ, ਉੱਪਰੋਂ ਜਹਾਜ਼ ਉਤਰ ਰਿਹਾ ਸੀ। ਇੰਨੇ ਕੁ ਸਾਧਨ ਹੈ ਆਵਾਜਾਈ ਦੇ, ਇੱਕੋ ਵਿੰਡੋ 'ਚ ਦਿਖ ਜਾਂਦੇ ਉੱਥੇ ਤੁਹਾਨੂੰ, ਕਿਉਂਕਿ ਉਹ ਅੱਗੇ ਸੋਚਦੇ ਅੱਗੇ। ਤੁਸੀਂ ਜਾਪਾਨ ਜਾਪਾਨ ਦੀ ਜਿਹੜੀ ਮਰਜ਼ੀ ਕੰਪਨੀ ਦਾ, ਮੇਰੇ ਕੋਲ ਤਾਂ ਉਹਨਾਂ ਦੇ ਜਿਹੜੇ ਵਿਜ਼ਿਟਿੰਗ ਕਾਰਡ ਪਏ ਆ, ਜਿਹੜੀ ਮਰਜ਼ੀ ਕੰਪਨੀ ਦਾ ਕੋਈ ਲੋਗੋ ਦੇਖ ਲਓ, ਚਾਹੇ ਉਹਨਾਂ ਦਾ ਵਨ ਲਾਈਨਰ ਦੇਖ ਲਓ ਕਿ ਕੰਪਨੀ ਦਾ ਕੀ ਵਨ ਲਾਈਨਰ ਹੈ, ਉਹਦੇ ਵਿੱਚ ਫਿਊਚਰ ਦੀਆਂ ਗੱਲਾਂ ਨੇ। Let's make a future today, ਹੈ ਨਾ? ਜਿੰਨ ਜਿਹੜੀਆਂ ਕੰਪਨੀਆਂ ਰਾਈਜ਼ਿੰਗ ਸਟਾਰ, ਰਾਈਜ਼ਿੰਗ ਸਨ, ਉਹ ਚੜ੍ਹਦੇ ਸੂਰਜ ਦੀਆਂ ਗੱਲਾਂ ਕਰਦੇ ਆ। ਕੱਲ ਨੂੰ ਜਿਹੜਾ ਸੂਰਜ ਚੜੂਗਾ ਉਹਦੀ ਗੱਲ ਕਰੀਏ, ਕਿਉਂਕਿ ਪੋਜ਼ਿਟਿਵਿਟੀ ਹੈ ਲੋਕਾਂ ਦੀ ਜ਼ਿੰਦਗੀ। ਜਦੋਂ ਜਦੋਂ ਪੋਜ਼ਿਟਿਵਿਟੀ ਆਉਂਦੀ ਹੈ ਤੁਹਾਡੀ ਲਾਈਫ 'ਚ, ਤਾਂ ਕੱਲਾ ਉਹ ਤੁਹਾਡੇ ਪ੍ਰੋਡਕਟ ਜਾਂ ਤੁਹਾਡੇ ਜਿਹੜੇ ਇੰਡਸਟਰੀ ਜਾਂ ਕੋਈ ਵੀ ਕੰਮ ਕਰਦੇ ਹੋ ਤੁਸੀਂ, ਉਹਦੇ ਵਿੱਚ ਫਾਇਦੇਮੰਦ ਨਹੀਂ ਹੁੰਦੀ ਪੋਜ਼ਿਟਿਵਿਟੀ। ਪੋਜ਼ਿਟਿਵਿਟੀ ਤੁਹਾਡੀ ਲਾਈਫ ਵਧਾਉਂਦੀ ਹੈ। ਜਾਪਾਨ ਵਾਲਿਆਂ ਦੀ ਏਜ, ਐਵਰੇਜ ਏਜ ਇੱਕ ਸੌ ਦਸ ਸਾਲ, ਆਪਾਂ ਦੋ ਤਿੰਨ ਵਾਰੀ ਜੰਮ ਲੈਂਦੇ ਉਹਨਾਂ ਚੀਜ਼ਾਂ 'ਚ। ਇੱਕ ਸੌ ਅੱਸੀ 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 ਸਾਲ ਦੇ ਤਾਂ ਉੱਥੇ, ਮਤਲਬ ਨੱਬੇ ਨੱਬੇ ਸਾਲ ਦੇ ਤਾਂ ਗੱਡੀ ਚਲਾਉਂਦੇ ਆ। ਐਵਰੇਜ ਏਜ ਹਨ, ਪੋਜ਼ਿਟਿਵਿਟੀ ਕਰਕੇ ਹੈ ਜੀ। ਅਸੀਂ ਇੱਥੇ ਗੁਆਂਢੀਆਂ ਦੀ ਕਾਰ ਤੋਂ ਹੀ ਮੱਚੀ ਜਾਂਦੇ ਰਹਿੰਦੇ ਆ। ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਦੇ ਕਿਸੇ ਨੇ ਭਗਤੀ ਕੀਤੀ, ਦੇਵਤਾ ਪ੍ਰਗਟ ਹੋ ਗਿਆ, ਕਹਿੰਦਾ ਮੈਂ ਤੇਰੀ ਭਗਤੀ ਤੋਂ ਖੁਸ਼ ਹਾਂ ਤੇ ਤੂੰ ਮੰਗ ਲੈ ਜੋ ਮੰਗਣਾ, ਪਰ ਕਿਉਂਕਿ ਤੇਰੇ ਗੁਆਂਢੀ ਜਿਹੜਾ ਉਹਨੇ ਬਹੁਤ ਭਗਤੀ ਕੀਤੀ, ਅੱਜ ਉਹ ਹੈ ਨਹੀਂ ਘਰੇ, ਮੈਂ ਕੁਦਰਤੀ ਆਇਆ ਹੋਇਆ, ਹਰ ਰੋਜ਼ ਤਾਂ ਆਇਆ ਨਹੀਂ ਜਾਂਦਾ ਤੁਹਾਡੇ ਮਹੱਲੇ 'ਚ, ਤੇ ਜਿੰਨਾ ਤੂੰ ਮੰਗੇਗਾ, ਉਹਨੇ ਤੇਥੋਂ ਡਬਲ ਕੀਤੀ ਹੋਈ ਹੈ ਭਗਤੀ, ਜਿੰਨਾ ਤੂੰ ਮੰਗੇਗਾ ਉਹ ਤੋਂ ਡਬਲ ਉਹਨੂੰ ਮਿਲ ਜੂਗਾ। ਉਹ ਕਹਿੰਦਾ ਅੱਛਾ ਜੀ, ਹਾਂ। ਕਹਿੰਦੇ ਜੀ ਮੇਰੀ ਮੈਨੂੰ ਇੱਕ ਅੱਖ ਤੋਂ ਕਾਣਾ ਕਰ ਦਿਓ ਤੇ ਮੇਰੇ ਘਰ ਦੇ ਅੱਗੇ ਇੱਕ ਖੂਹ ਪੱਟ ਦਿਓ ਜੀ, ਕੂਆਂ ਖੋਦ ਦਿਓ। ਮਤਲਬ ਗੁਆਂਢੀ ਅੰਨਾ ਹੋਊਗਾ, ਦੋ ਖੂਹ ਹੋਣਗੇ, ਡਿੱਗੂ ਡਿੱਗੂਗਾ ਉਹ। ਆਪ ਕਾਣੇ ਹੋਣ ਨੂੰ ਤਿਆਰ ਆ, ਪਰ ਗੁਆਂਢੀ ਨੂੰ ਸੁੱਟਣਾ ਬਸ।
ਬਜਾਏ ਇਸ ਦੇ ਅਸੀਂ ਵਿਜ਼ਨ ਬਲਾਸਟ ਬਿਜ਼ਨਸ ਬਲਾਸਟਰ ਸ਼ੁਰੂ ਕੀਤਾ। ਪੰਜ ਛੇ ਜਣੇ ਇਕੱਠੇ ਹੋ, ਦਸ ਜਣੇ ਇਕੱਠੇ ਹੋ ਜਾਓ, ਸੋਲਾਂ ਜਣੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਕੋਈ ਬ੍ਰੇਨ ਸਟਾਰਮਿੰਗ ਦਾ ਜ਼ਮਾਨਾ ਹੈ, ਦਿਮਾਗਾਂ ਨੂੰ ਆਪਸ ਦੇ ਵਿੱਚ ਵਿਚਾਰਕ ਸਾਂਝਾਂ ਪਾਓ, ਕੁਝ ਨਿਕਲੂਗਾ, ਕੁਝ ਨਿਕਲੂਗਾ। ਉਹਨੂੰ ਗਰੁੱਪ ਆਫ ਕੰਪਨੀਜ਼ ਦਾ ਜ਼ਮਾਨਾ ਹੈ ਜੀ, ਹੁਣ ਕੱਲਿਆਂ ਦੀ ਕੰਪਨੀ ਦਾ ਜ਼ਮਾਨਾ ਹੀ ਹੈ ਨਹੀਂ, ਗਰੁੱਪ ਆਫ ਕੰਪਨੀ ਦਾ ਜ਼ਮਾਨਾ ਹੈ। ਤੋ ਕੱਢੋ ਬਹੁਤ ਕੁਝ। ਹਜੇ ਦੁਨੀਆ ਦੁਨੀਆ 'ਚ ਹਜੇ ਕੰਪਿਊਟਰ ਨੇ, ਦੁਨੀਆ 'ਚ ਹਜੇ ਸਾਡੇ ਬ੍ਰੇਨ ਨੇ, ਬਹੁਤ ਸਾਰੇ ਮਿਲੀਅਨੇਅਰ ਬਣਾਉਣੇ ਨੇ, ਬਿਲੀਅਨੇਅਰ ਹਜੇ ਬਣਾਉਣੇ ਨੇ। ਐਫਰਟ ਚਾਹੀਦੀ ਹੈ ਬਸ। ਔਰ ਮੈਂ ਦੇਖ ਕੇ ਆਇਆ, ਬੜਾ ਕਮਾਲ ਦਾ ਆਈਡੀਆਜ਼ ਬੱਚਿਆਂ ਦੇ। ਕੋਈ ਮਿਲਟਰੀ ਵਾਸਤੇ ਸਮਾਨ ਬਣਾ ਰਹੇ ਨੇ, ਕੋਈ ਸਾਬਣਾਂ ਬਣਾ ਰਹੇ ਨੇ, ਬਿਲਕੁਲ ਹਰਬਲ ਪ੍ਰੋਡਕਟ ਬਣਾ ਰਹੇ ਨੇ। ਤੁਸੀਂ ਦੇਖ ਕੇ ਆਏ ਹੋ। ਇਸ ਤੋਂ ਬਾਅਦ ਇੱਥੇ ਨਾਲ ਹੀ ਸਾਹਮਣੇ ਲੱਗੀ ਹੋਈ ਹੈ ਪ੍ਰਦਰਸ਼ਨੀ ਜਿਹੜੀ ਉਹਨਾਂ ਦੀ। ਸੋ ਆਈਡੀਆ ਜਿਹੜੇ ਨੇ ਉਹ ਆਪਣੇ ਕੋਲੇ ਬਹੁਤ ਨੇ, ਬਟ ਉਹਨਾਂ ਨੂੰ ਐਪਰੀਸ਼ੀਏਸ਼ਨ ਦੀ ਲੋੜ ਹੈ, ਰਿਕਮੈਂਡੇਸ਼ਨ ਦੀ ਲੋੜ ਹੈ, ਰਿਕੋਗਨਾਈਜੇਸ਼ਨ ਦੀ ਲੋੜ ਹੈ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਿ age is no bar. Thomas Edison ਨੇ ਜਦੋਂ ਉਹਦੀ ਫੈਕਟਰੀ ਨੂੰ ਅੱਗ ਲੱਗ ਗਈ, ਜਿੰਨੀਆਂ ਉਹਨੇ ਕੀਤੀਆਂ ਸੀ ਖੋਜਾਂ ਸਾਰੀਆਂ ਸੜ ਕੇ ਸੁਆਹ ਹੋ ਗਈਆਂ, ਇੰਸ਼ੋਰੈਂਸ ਵੀ ਹੈ ਨਹੀਂ ਸੀ, ਸਾਰੇ ਮੁਲਾਜ਼ਮ ਰੋ ਰਹੇ ਸੀ। ਥਾਮਸ ਥਾਮਸ ਐਡੀਸਨ ਨੇ ਤਾੜੀਆਂ ਮਾਰੀਆਂ, ਕਹਿੰਦਾ ਸ਼ੁਕਰ ਹੈ ਜ਼ਿੰਦਗੀ ਦੀਆਂ ਗਲਤੀਆਂ ਆਪਣੇ ਜਿਉਂਦੇ ਜੀ ਅੱਖਾਂ ਸਾਹਮਣੇ ਹੀ ਸੜ ਕੇ ਸੁਆਹ ਹੋ ਗਈਆਂ, ਚਲੋ ਕੁਝ ਨਵਾਂ ਕਰੀਏ। ਸਭ ਤੋਂ ਵੱਧ ਖੋਜਾਂ ਉਹ ਤੋਂ ਬਾਅਦ ਕੀਤੀਆਂ ਨੇ, ਪੈਂਹਠ ਅਬਵ ਹੋ ਗਿਆ ਸੀ। ਸੋ ਆਪਣੇ ਕੋਲ ਐਗਜ਼ਾਮਪਲਾਂ ਪਈਆਂ ਸਾਰੀ ਦੁਨੀਆ ਦੀ। K F C ਦੀ ਐਗਜ਼ਾਮਪਲ ਦਿੱਤੀ ਇਹਨਾਂ ਨੇ। ਆਈਡੀਏ ਜਿਹੜੇ ਨੇ ਉਹੀ ਚੱਲਦੇ ਆ ਜੀ ਨਵੇਂ, ਜਿਸ ਤਰ੍ਹਾਂ ਕੱਪੜੇ ਬਣਾਉਣ ਦਾ ਜਾਂ ਗਾਰਮੈਂਟਸ ਦਾ ਨਵਾਂ ਆਈਡੀਆ ਆ ਗਿਆ ਜੀ। ਆਈਡੀਆ ਦੇਖੋ, ਰੋਟੀ ਹਰੇਕ ਢਾਬੇ ਤੇ ਹੀ ਹੈ, ਆਟੇ ਦੀ ਬਣਦੀ ਹੈ, ਉਹੀ ਸਬਜ਼ੀ ਹੈ, ਉਹੀ ਲੂਣ ਮਿਰਚ ਹੈ, ਉਹੀ ਤੰਦੂਰ ਹੈ, ਕੋਈ ਅੱਗ ਦਾ ਫਰਕ ਨਹੀਂ, ਕੋਈ ਪਤੀਲੀ ਦਾ ਫਰਕ ਨਹੀਂ। ਉਹਨੂੰ ਕਿਵੇਂ ਪੇਸ਼ ਕਰਨਾ ਹੈ ਉਹ ਹਵੇਲੀ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ, ਫਾਈਵ ਸਟਾਰ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ, ਕੋਈ ਦੇਸੀ ਢਾਬੇ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ। ਹੈਗਾ ਤਾਂ ਸਾਰਾ ਉਹੀ ਹੈ। ਸੋ ਇਸ ਕਰਕੇ ਤੜਕਾ ਤੁਹਾਡਾ ਉਹੀ ਹੈ, ਪਰ ਉਹਨੂੰ ਲਾਉਣਾ ਕਿਸ ਤਰ੍ਹਾਂ ਹੈ, ਮਟੀਰੀਅਲ ਉਹੀ ਹੈ। ਜਿਵੇਂ ਹੁਣ ਗੀਤ ਹੈ, ਗੀਤ ਚੱਲਦੇ ਆ, ਕਵਿਤਾਵਾਂ ਨੇ। ਪੂਰੀ ਦੁਨੀਆ ਜਦੋਂ ਤੋਂ ਸ਼ੁਰੂ ਹੋਈ ਹੈ, ਜਦੋਂ ਤੋਂ ਸਾਹਿਤ ਸ਼ੁਰੂ ਹੋਇਆ, ਗੀਤ ਸ਼ੁਰੂ ਹੋਏ ਨੇ, ਉਦੋਂ ਤੋਂ ਗੀਤ ਲਿਖੇ ਜਾ ਰਹੇ ਨੇ।
ਹਜ਼ਾਰਾਂ ਗੀਤ ਤਾਂ ਆਪਾਂ ਵੀ ਸੁਣ ਚੁੱਕੇ ਹਾਂ, ਲਿਖੇ ਤਾਂ ਉਹ ਉਹਨਾਂ ਪੈਂਤੀ ਅੱਖਰਾਂ 'ਚ ਜਾ ਰਹੇ ਨੇ ਨਾ, ਬਸ ਕਿਸੇ ਨੇ ਕੋਈ ਅੱਖਰ ਪਹਿਲਾਂ ਲਾਤਾ, ਕਿਸੇ ਨੇ ਕੋਈ ਬਾਅਦ ਚ ਲਾਤਾ, ਗੀਤ ਉਹੀ ਨੇ, ਅੱਖਰ ਉਹੀ ਨੇ, ਸੁਰ ਸੱਤ ਹੀ ਨੇ ਦੁਨੀਆ 'ਚ, ਸੱਤ ਸੁਰਾਂ ਦੇ ਵਿੱਚ ਹੀ ਸਾਰੀ ਦੁਨੀਆ ਨੇ ਇੰਜੋਏ ਕਰਨਾ ਹੈ। ਉਹ ਸੱਤ ਸੁਰ ਨੁਸਰਤ ਫਤਿਹ ਅਲੀ ਖਾਨ ਕੋਲੇ ਆਉਂਦੇ ਨੇ ਤਾਂ ਹੋਰ ਬਣ ਜਾਂਦੇ ਨੇ, ਉਹ ਸੱਤ ਸੁਰ ਗੁਲਾਮ ਅਲੀ ਸਾਹਿਬ ਕੋਲੇ ਆਉਂਦੇ ਹੋਰ ਬਣ ਜਾਂਦੇ, ਉਹ ਸੱਤ ਸੁਰ ਸਾਡੇ ਪੰਜਾਬੀ ਸਿੰਗਰਾਂ ਕੋਲੇ ਆਉਂਦੇ ਨੇ ਤਾਂ ਉਹ ਫੋਕ ਬਣ ਜਾਂਦੇ ਨੇ, ਹੈ ਸੱਤ ਹੀ ਨੇ। ਸੋ ਇਸ ਕਰਕੇ ਜੋ ਤੁਸੀਂ ਅੱਜ ਕਰ ਰਹੇ ਹੋ ਬਹੁਤ ਕਮਾਲ ਹੈ, ਤੁਸੀਂ ਕੱਲ੍ਹ ਲਈ ਕਰ ਰਹੇ ਹੋ। ਪਹਿਲਾਂ ਤਾਂ ਲੱਗਦਾ ਸੀਗਾ ਵੀ ਤਾਰੇ ਜਿਹੜੇ ਨੇ ਇਹਨਾਂ ਤੱਕ ਕੋਈ ਪਹੁੰਚ ਨਹੀਂ ਸਕਦਾ, ਹੁਣ ਕੱਲੇ ਕੱਲੇ ਤਾਰੇ ਨਾਲ ਤਾਂ ਗੱਲ ਕਰਕੇ ਸੌਂਦੇ ਆ ਸਾਡੇ ਸਾਇੰਟਿਸਟ ਕਿ ਉਹ ਕਿੱਥੇ ਹੈ, ਗੈਲੈਕਸੀ 'ਚੋਂ ਕਿੱਥੇ ਹੈ, ਕੀ ਹੋਣ ਵਾਲਾ ਹੈ, ਕਿਵੇਂ ਯੂਨੀਵਰਸ ਕਿਵੇਂ ਕੰਮ ਕਰਦਾ, ਸਾਰਾ ਕੁਝ ਹੁਣ ਤਾਂ ਆ ਗਿਆ, ਧਰਤੀ ਤੇ ਆ ਗਿਆ ਸਭ ਕੁਝ, because of innovation, ਜਿਹਦੇ ਵਾਸਤੇ ਆਪਾਂ ਇਕੱਠੇ ਹੋਏ ਹਾਂ। ਤੁਹਾਡੇ ਚੋਂ ਬਹੁਤ ਵੱਡੇ ਵੱਡੇ ਸਾਇੰਟਿਸਟ, ਤੁਹਾਡੇ ਚੋਂ ਬਹੁਤ ਵੱਡੇ ਵੱਡੇ ਬਿਜ਼ਨਸ ਮਾਈਂਡਡ ਬਿਜ਼ਨਸਮੈਨ ਤਾਂ ਬਹੁਤ ਹੁੰਦੇ ਨੇ, ਬਿਜ਼ਨਸ ਮਾਈਂਡਡ ਬਹੁਤ ਘੱਟ ਹੁੰਦੇ ਆ। ਬਿਜ਼ਨਸ ਮਾਈਂਡਡ ਲੋਕ ਨਿਕਲਣਗੇ। ਕਈਆਂ ਦੇ ਐਗਰੀਮੈਂਟ ਹੋ ਵੀ ਗਏ ਵੱਡੀਆਂ ਵੱਡੀਆਂ ਕੰਪਨੀਆਂ ਨਾਲ।